ਅੱਜ ਅਸੀਂ ਕੈਨੇਡਾ ਦੀ ਧਰਤੀ ਤੇ ਵੈਨਕੂਵਰ ਵਿਖੇ ਮਿਸ਼ਨਰੀ ਸਾਥੀ ਇਕੱਠੇ ਹੋਏ ਆ। ਇਹ ਸਾਰੇ ਹੀ ਸਾਥੀ ਜਿਹੜੇ ਨੇ ਮਿਸ਼ਨਰੀ ਸਾਥੀ ਨੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਸਾਥੀ ਨੇ। ਅੱਜ ਅਸੀਂ ਅਪੀਲ ਕਰਨ ਲਈ ਇੱਥੇ bahujan samaj party ਵੱਲੋਂ ਅਪੀਲ ਕਰਨ ਲਈ ਇਕੱਠੇ ਹੋਏ ਹਾਂ, ਜੋ ਕਿ ਇੰਡੀਆ ਦੇ ਵਿੱਚ ਇਲੈਕਸ਼ਨ ਚੱਲ ਰਿਹਾ ਹੈ ਅਤੇ ਲਾਸਟ ਫੇਸ ਦੇ ਵਿੱਚ ਪੰਜਾਬ ਦਾ ਇਲੈਕਸ਼ਨ ਹੈ। ਉਹਦੇ ਵਿੱਚ ਸਾਡੀ bahujan samaj party ਵੱਲੋਂ ਸਾਡੇ ਕੈਂਡੀਡੇਟ ਖੜ੍ਹੇ ਨੇ ਹੁਸ਼ਿਆਰਪੁਰ ਤੋਂ ਐਡਵੋਕੇਟ ਰਣਜੀਤ ਕੁਮਾਰ ਜੀ, ਜਿਹੜੇ ਕਿ ਬਹੁਤ ਪੜ੍ਹੇ ਲਿਖੇ ਸਾਥੀ ਨੇ। ਇਸੇ ਤਰ੍ਹਾਂ ਜਲੰਧਰ ਤੋਂ Adv balwinder kumar ਜੀ, ਇਸੇ ਤਰ੍ਹਾਂ ਅਨੰਦਪੁਰ ਸਾਹਿਬ ਤੋਂ ਡਾਕਟਰ jasvir singh garhi, ਇਸੇ ਤਰ੍ਹਾਂ ਚੰਡੀਗੜ੍ਹ ਤੋਂ ਡਾਕਟਰ ਰਿਤੂ ਜੀ ਅਤੇ ਪੰਜਾਬ ਦੇ ਹੋਰ ਵੱਖ-ਵੱਖ ਹਲਕਿਆਂ ਦੇ ਵਿੱਚ bahujan samaj party ਦੇ ਕੈਂਡੀਡੇਟ ਖੜ੍ਹੇ ਨੇ। ਉਹਨਾਂ ਦੀ ਵੋਟਾਂ ਵਾਸਤੇ ਅਪੀਲ ਕਰਨ ਲਈ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਤੇ ਮੈਂ ਬੇਨਤੀ ਕਰਾਂਗਾ ਰੂਪ ਲਾਲ ਗੱਡੂ ਜੀ ਨੂੰ ਕਿ ਉਹ ਆਪਣੇ ਵੱਲੋਂ ਅਪੀਲ ਕਰਨ ਸੰਗਤਾਂ ਨੂੰ, ਵੋਟਰਾਂ ਨੂੰ ਕਿ ਬਈ ਅਸੀਂ bahujan samaj party ਨੂੰ ਵੋਟ ਕਿਉਂ ਪਾਉਣੀ ਹੈ ਤੇ ਵੋਟ ਪਾ ਕੇ ਆਪਾਂ ਕਿਸ ਤਰ੍ਹਾਂ ਕਾਮਯਾਬ ਕਰ ਸਕਦੇ ਹਾਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਸਾਨੂੰ ਵੋਟ ਪਾਉਣੀ ਕਿਉਂ ਜ਼ਰੂਰੀ ਹੈ? ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਬਹੁਤ ਹੀ ਸੰਘਰਸ਼ ਕਰਕੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ ਹੈ। ਇਸ ਕਰਕੇ ਵੋਟ ਪਾਉਣ ਦੇ ਨਾਲ ਅਸੀਂ ਬਹੁਤ ਹੀ ਸੱਚੇ ਸੁੱਚੇ ਇਮਾਨਦਾਰ ਨੁਮਾਇੰਦੇ ਮੈਂਬਰ ਪਾਰਲੀਮੈਂਟ ਨੂੰ ਚੁਣ ਕੇ ਅੱਗੇ ਭੇਜਣਾ ਹੈ, ਜੋ ਸਾਡੇ ਸਮਾਜ ਦੀ ਗੱਲਬਾਤ ਕਰ ਸਕੇ। ਇਸ ਲਈ ਬੇਨਤੀ ਕਰਦੇ ਹਾਂ, ਪੰਜਾਬ ਦੇ ਵਿੱਚ ਜਿੰਨੇ ਵੀ bahujan samaj party ਦੇ ਉਮੀਦਵਾਰ ਹੈ, ਉਹਨਾਂ ਨੂੰ ਹਾਥੀ ਚੋਣ ਨਿਸ਼ਾਨ ਤੇ ਮੋਹਰ ਲਗਾ ਕੇ bahujan samaj party ਨੂੰ ਵੋਟ ਪਾਓ ਤੇ BSP ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਜਿਹੜੇ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਪੜ੍ਹੇ ਲਿਖੇ ਉਮੀਦਵਾਰ ਹੈ Adv balwinder kumar ਜੀ ਜਲੰਧਰ ਤੋਂ, ਐਡਵੋਕੇਟ ਰਣਜੀਤ ਕੁਮਾਰ ਜੀ ਹੁਸ਼ਿਆਰਪੁਰ ਤੋਂ, ਡਾਕਟਰ ਰਿਤੂ ਸਿੰਘ ਬਹੁਤ ਸੰਘਰਸ਼ੀਲ ਉਮੀਦਵਾਰ ਹੈ ਚੰਡੀਗੜ੍ਹ ਤੋਂ, ਤੇ ਅਨੰਦਪੁਰ ਸਾਹਿਬ ਤੋਂ ਸਾਡੇ bahujan samaj party ਦੇ ਪ੍ਰਧਾਨ jasvir singh garhi ਜੀ, ਬਹੁਤ ਹੀ ਸੂਝਵਾਨ ਸਾਥੀ ਹਨ। ਸੋ ਸਾਰਿਆਂ ਨੂੰ ਜਿਤਾਉਣ ਦੇ ਲਈ ਹਾਥੀ ਦੇ ਚੋਣ ਨਿਸ਼ਾਨ ਤੇ ਮੋਹਰ ਲਗਾ ਕੇ ਕਾਮਯਾਬ ਬਣਾਓ। ਬਸ ਇਹੀ ਅਪੀਲ ਕਰਦੇ ਹਾਂ, ਤੁਹਾਤੋਂ ਆਸ ਰੱਖਦੇ ਹਾਂ ਕਿ ਤੁਸੀਂ ਐਤਕੀ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਜ਼ਰੂਰ ਭੇਜੋਗੇ। ਜੈ ਭੀਮ, ਜੈ ਭਾਰਤ।
ਇਹ ਸਨ ਰੂਪਲਾਲ ਗੱਡੂ ਜੀ, ਬਹੁਤ ਹੀ ਮਿਸ਼ਨਰੀ ਸਾਥੀ ਅਤੇ ਵਧੀਆ ਇੰਡੀਆ ਵਿੱਚ ਬਿਜ਼ਨਸਮੈਨ ਸੀਗੇ ਔਰ BSP ਦੇ ਇਹ 1992 ਦੇ ਵਿੱਚ ਕੈਂਡੀਡੇਟ ਵੀ ਰਹੇ ਨੇ ਨਕੋਦਰ ਤੋਂ। ਮੈਂ ਹੁਣ ਬੇਨਤੀ ਕਰਾਂਗਾ ਹਰਭਜਨ ਬਿਰਦੀ ਜੀ ਨੂੰ, ਉਹਨਾਂ ਦੇ ਬੋਲਣ ਤੋਂ ਪਹਿਲਾਂ ਮੈਂ ਦੋ ਚਾਰ ਨਾਅਰੇ ਲਾਵਾਂਗਾ। bahujan samaj party ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
bahujan samaj party ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
bahujan samaj party ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦੋ, ਤਾਜ ਬਦਲ ਦੋ,
बेईमानों का राज बदल दो।
तख्त बदल दो, ताज बदल दो,
बेईमानों का राज बदल दो।
निकलो बाहर मकानों से, जंग लड़ो बेईमानों से। निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
देश की नेता कैसी हो?
मायावती जैसी हो।
देश की नेता कैसी हो?
मायावती जैसी हो।
देश की नेता कैसी हो?
मायावती जैसी हो।
ਮੈਂ ਹੁਣ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਮਾਨ ਤੇ ਸਤਿਕਾਰਯੋਗ ਹਰਭਜਨ ਬਿਰਦੀ ਜੀ, ਜਿਹੜੇ ਕਿ ਹੁਣੇ-ਹੁਣੇ ਇੰਡੀਆ ਤੋਂ ਆਏ ਨੇ ਔਰ ਉਹਨਾਂ ਦੇ ਰਾਹੀਂ ਹੀ ਜਿਹੜਾ ਅਸੀਂ ਕੈਂਡੀਡੇਟਸ ਨੂੰ ਜਾਂ ਜਿਹੜੀ ਰੈਲੀ ਹੋਈ ਆ ਨਵਾਂ ਸ਼ਹਿਰ ਦੇ ਵਿੱਚ, ਉਹਦੇ ਲਈ ਪੈਸਾ ਜਿਹੜਾ ਦੇ ਕੇ ਆਏ ਨੇ ਹਰਭਜਨ ਬਿਰਦੀ ਜੀ, ਜਿਨ੍ਹਾਂ ਦਾ ਪਿਛੋਕੜ ਅੰਬੇਡਕਰੀ ਹੈ ਅਤੇ ਇਹਨਾਂ ਦੇ ਮਿਸਜ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ ਨੇ bahujan samaj party ਵੱਲੋਂ ਔਰ ਇਹ ਵੀ ਬਾਮਸੇਫ ਦੇ ਜਿਹੜੇ ਆ ਉੱਥੇ ਦੇ ਗੜ੍ਹਸ਼ੰਕਰ ਤਹਿਸੀਲ ਦੇ ਪ੍ਰਧਾਨ ਰਹੇ ਨੇ, ਉਹ ਵੀ ਅਪੀਲ ਕਰਨਗੇ ਸੰਗਤਾਂ ਨੂੰ।
ਸਭ ਤੋਂ ਪਹਿਲਾਂ ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭੀਮ ਬੁਲਾਉਂਦਾ ਹਾਂ, ਜੈ ਭਾਰਤ। ਤੇ ਉਸ ਤੋਂ ਬਾਅਦ ਸਾਰੇ ਪੰਜਾਬ ਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਹੁਣੇ ਹੁਣੇ ਮੈਂ ਪੰਜਾਬ ਦੇ ਵਿੱਚੋਂ ਆਇਆ। ਪੰਜਾਬ ਇੰਡੀਆ ਦੇ ਵਿੱਚ ਬਾਕੀ ਦੇ ਸਾਰੇ ਤਕਰੀਬਨ ਵੋਟਾਂ ਦਾ ਦੌਰ ਖਤਮ ਹੋ ਚੁੱਕਿਆ। ਵੋਟਾਂ ਦਾ ਦੌਰ ਆਖਰੀ ਪੜਾਅ ਦੇ ਵਿੱਚ ਪੰਜਾਬ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ। ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਅਸੀਂ ਜਦ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਸ ਤੋਂ ਲੈ ਕੇ ਹੁਣ ਤੱਕ ਵੱਖ ਵੱਖ ਪਾਰਟੀਆਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਰਹੇ ਹਨ। ਤੇ ਸਾਰੇ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਇਸ ਵਾਰ ਜੇ ਕੁਝ ਤੁਸੀਂ ਖੱਟਣਾ ਚਾਹੁੰਦੇ ਹੋ, ਆਪਣੀ ਸਰਕਾਰ ਬਣਾਓ, bahujan samaj party ਦੇ ਚੋਣ ਨਿਸ਼ਾਨ ਹਾਥੀ ਤੇ ਮੋਹਰਾਂ ਲਾਓ। ਜੈ ਭੀਮ, ਜੈ ਭਾਰਤ।
ਇਹ ਸਨ ਹਰਭਜਨ ਬਿਰਦੀ ਜੀ, ਜਿਨ੍ਹਾਂ ਨੇ ਅਪੀਲ ਕੀਤੀ। ਸਾਡੇ ਨਾਲ ਇੱਧਰ ਖੜੇ ਨੇ ਮੇਰੇ ਸੱਜੇ ਹੱਥ ਅਖੀਰ ਦੇ ਵਿੱਚ ਮੇਰੇ ਵੱਡੇ ਭਾਈ ਬੈਂਸ ਸਾਹਿਬ, ਗੁਰਮੀਤ ਬੈਂਸ ਜੀ, ਜਿਨ੍ਹਾਂ ਦਾ ਹਲਕਾ ਅਨੰਦਪੁਰ ਸਾਹਿਬ ਹੈ। ਇਸੇ ਤਰ੍ਹਾਂ ਬੈਂਸ ਸਾਹਿਬ, ਬਿਰਦੀ ਸਾਹਿਬ ਦਾ ਹਲਕਾ ਹੁਸ਼ਿਆਰਪੁਰ ਹੈ। ਇਸੇ ਤਰ੍ਹਾਂ ਗੱਡੂ ਸਾਹਿਬ ਖੜੇ ਨੇ ਮੇਰੇ ਨਾਲ, ਇਹਨਾਂ ਦਾ ਹਲਕਾ ਜਲੰਧਰ ਹੈ। ਮੇਰਾ ਹਲਕਾ ਹੁਸ਼ਿਆਰਪੁਰ ਹੈ ਅਤੇ ਮੇਰੇ ਨਾਲ ਇੱਧਰ ਇੰਜੀਨੀਅਰ ਜਗਦੀਸ਼ ਬਿਰਦੀ ਜੀ ਖੜੇ ਨੇ, ਇਹਨਾਂ ਦਾ ਹਲਕਾ ਜਿਹੜਾ ਹੈ ਹੁਸ਼ਿਆਰਪੁਰ ਹੈ। ਅਤੇ ਨਾਲ ਹੀ ਮੇਰੇ ਬੜੇ ਭਾਈ ਸੀਤਾ ਰਾਮ ਅਹੀਰ ਜੀ ਖੜੇ ਨੇ, ਇਹਨਾਂ ਦਾ ਹਲਕਾ ਜਲੰਧਰ ਹੈ। ਇਹ ਸਾਰੇ ਹੀ ਦੁਆਬੇ ਨੂੰ ਬਿਲੋਂਗ ਕਰਦੇ ਨੇ ਔਰ ਆਪਾਂ ਅੱਜ ਅਪੀਲ ਕਰਨ ਲਈ ਸਾਰੇ ਇਕੱਤਰ ਹੋਏ ਸੀਗੇ, ਕਿਉਂਕਿ ਸਾਡੀ ਡਿਊਟੀ ਬਣਦੀ ਹੈ pay back to society. Pay back to society ਦਾ ਮਤਲਬ
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।